ਲੀਡਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸਰਦਾਰ ਚਰਨਜੀਤ ਸਿੰਘ ਬਰਾੜ। ਸੱਚ ਤੇ ਪਹਿਰਾ ਦੇਣਾ, ਸੱਚ ਤੇ ਚੱਲਣਾ, ਤਾਂ ਤੁਹਾਡੀ ਜਿੱਤ ਹੋਵੇਗੀ, ਜੈਕਾਰ ਹੋਵੇਗੀ।
ਔਰ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਹਰੇਕ ਵਰਕਰ, ਕੋਈ ਚੰਦ ਲੋਕ ਜਿਹੜੇ ਨਾਲ ਨਾਲ ਚੱਲਣ ਵਾਲੇ ਉਹਨਾਂ ਨੂੰ ਛੱਡ ਕੇ, ਸ਼੍ਰੋਮਣੀ ਅਕਾਲੀ ਦਲ ਦਾ ਪਿੰਡਾਂ 'ਚ ਬੈਠਾ ਹਰੇਕ ਵਰਕਰ ਇਹ ਚਾਹੁੰਦਾ ਕਿ ਸੁਖਬੀਰ ਸਿੰਘ ਬਾਦਲ ਪਾਰਟੀ ਤੋਂ ਜਿਹੜਾ ਹੈਗਾ ਉਹ ਪਾਸੇ ਹਟਣ। ਜੇ ਅੱਜ ਗੁਰੂ ਸਾਹਿਬ ਨੇ ਸਾਨੂੰ ਸਜ਼ਾ ਹੀ ਐਡੀਆਂ ਵੱਡੀਆਂ ਦੇ ਦਿੱਤੀਆਂ ਕਿ ਇਕੱਠ ਤਿੰਨ ਸੌ ਦਾ ਹੋਵੇ, ਵੋਟਾਂ ਪੱਚੀ ਨਿਕਲਣ, ਇਕੱਠ ਦਸ ਹਜ਼ਾਰ ਦਾ ਹੋਵੇ, ਵੋਟ ਉੱਥੋਂ ਪੰਜ ਹਜ਼ਾਰ ਨਿਕਲੇ ਉਸ ਹਲਕੇ ਚੋਂ, ਤਾਂ ਫਿਰ ਉਹਦਾ ਮਤਲਬ ਤੇ ਸਾਨੂੰ ਸਮਝਣਾ ਪੈਣਾ ਕਿ ਜਿਹੜੀ ਗੁਰੂ ਸਾਹਿਬ ਦੀ ਸਾਨੂੰ ਮਾਰ ਕਿੱਡੀ ਵੱਡੀ ਪਈ ਹੈ। ਇਹ ਜਿੰਨੀ ਛੇਤੀ ਸਮਝ ਲੈਣਗੇ ਸੁਖਬੀਰ ਸਿੰਘ ਬਾਦਲ ਸਾਹਿਬ, ਉਹ ਪਰਿਵਾਰਕ ਤੌਰ ਤੇ ਵੀ, ਪਾਰਟੀ ਤੌਰ ਤੇ ਵੀ ਉਨੀ ਛੇਤੀ ਫਾਇਦਾ ਹੋਣਾ।
ਸਾਰਾ ਪੰਜਾਬ, ਸਮੁੱਚਾ ਪੰਥ ਚਾਹੁੰਦਾ, ਜਿਹੜੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਕਮੇਟੀ ਬਣਾਈ ਆਪ, ਉਹਨੇ ਕਲਮਬੰਦ ਕੀਤੀ ਹੈ ਸਿਫਾਰਸ਼ ਨੰਬਰ ਇੱਕ ਤੇ ਕਿ ਜੇ ਸ਼੍ਰੋਮਣੀ ਅਕਾਲੀ ਦਲ ਨੂੰ ਪੈਰਾਂ ਸਿਰ ਕਰਨਾ, ਮੁੜ ਸੁਰਜੀਤ ਕਰਨਾ, ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਲਾਂਭੇ ਹੋਣਾ ਪਏਗਾ।
ਦੇਖੋ, ਇੱਕ ਪਿਛਲੇ ਦਿਨਾਂ 'ਚ ਜਦੋਂ ਸਾਡੀ ਪ੍ਰੈਜ਼ੀਡੀਅਮ ਦੀ ਵੀ ਮੀਟਿੰਗ ਹੋਈ ਸੀ ਜਾਂ ਸੀਨੀਅਰ ਸਾਰੇ ਲੀਡਰ ਸਾਹਿਬਾਨਾਂ ਦੀ ਮੀਟਿੰਗ ਹੋਈ ਸੀ, ਤੇ ਸਭ ਤੋਂ ਵੱਡਾ ਫੈਸਲਾ ਉਹਦੇ 'ਚ ਇਹ ਸੀਗਾ ਕਿ ਜਨ ਸੰਪਰਕ ਜਿਹੜੇ ਹੈਗਾ ਉਹ ਵਿੱਢਿਆ ਜਾਵੇ ਔਰ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਜਾਂ ਲੀਡਰ ਜਿਹੜਾ ਘਰ ਘਰ ਇੱਕ ਤਰ੍ਹਾਂ ਨਾਲ ਠੱਗਿਆ ਮਹਿਸੂਸ ਕਰ ਰਿਹਾ ਜਾਂ ਕੰਮ ਛੱਡ ਕੇ ਬੈਠਾ ਹੈ, ਤਾਂ ਉਹਨੂੰ ਖੜਾ ਕੀਤਾ ਜਾਵੇ। ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਪਹਿਲਾਂ ਤੋਂ ਪਾਰਟੀ ਵੱਲੋਂ ਅਨਾਉਂਸ ਕੀਤਾ ਗਿਆ ਕਿ ਜਨਰਲ ਇਜਲਾਸ ਜਿਹੜਾ ਬੁਲਾ ਕੇ ਤੇ ਪ੍ਰਧਾਨਗੀ ਦਾ ਫੈਸਲਾ ਜਿਹੜਾ ਕੀਤਾ ਜਾਊਗਾ, ਉਸ ਮੁਹਿੰਮ ਦੇ ਤਹਿਤ ਅਸੀਂ ਜਨਤਾ ਦੀ ਕਚਹਿਰੀ ਦੇ ਵਿੱਚ ਜਿਹੜਾ ਹੈਗਾ ਇਹ ਕੇਸ ਲੈ ਕੇ ਚੱਲੇ ਹਾਂ। ਔਰ ਅੱਜ ਰਾਜਪੁਰਾ ਹਲਕੇ ਦੇ ਵਰਕਰ ਸਾਹਿਬਾਨ, ਲੀਡਰ ਸਾਹਿਬਾਨ ਤੁਹਾਡੇ ਸਾਹਮਣੇ ਜਿੰਨੇ ਕੁ ਅਸੀਂ ਸੁਨੇਹਾ ਦਿੱਤਾ ਸੀ, ਬਹੁਤ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਹੋਏ ਆ, ਜਿਹੜੇ ਮੇਨ ਮੇਨ ਵਰਕਰ ਜਿਹੜੇ ਆ ਉਹ ਸੱਦੇ ਸੀ। ਆਉਣ ਵਾਲੇ ਦਿਨਾਂ 'ਚ ਇੱਥੇ ਵੀ ਵੱਡਾ ਇਕੱਠ ਕਰਨਾ ਹੋਵੇ ਜਾਂ ਲੌਂਗੋਵਾਲ ਸਾਹਿਬ ਦੀ ਬਰਸੀ ਵਾਲਾ ਪ੍ਰੋਗਰਾਮ ਹੈ ਜਾਂ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ ਦਾ ਸੌਵਾਂ ਜਨਮ ਦਿਨ ਮਨਾਉਣਾ ਪਿੰਡ ਟੌਹੜਾ ਵਿਖੇ, ਇਹ ਸਾਰੇ ਪ੍ਰੋਗਰਾਮ ਜਿਹੜੇ ਆ ਇਹ ਇਹ ਚੱਲਦੇ ਰਹਿਣੇ ਆ। ਔਰ ਉਮੀਦ ਕਰਦੇ ਹਾਂ ਕਿ ਜਿਸ ਕਿਸਮ ਦਾ ਹੁੰਗਾਰਾ ਲੋਕਾਂ ਵੱਲੋਂ ਮਿਲ ਰਿਹਾ, ਕਿਉਂਕਿ ਲੋਕ ਚਾਹੁੰਦੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਵਿੱਚ ਤਬਦੀਲੀ ਲਿਆ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਲੀਹਾਂ ਤੇ ਲਿਆਂਦਾ ਜਾਵੇ। ਔਰ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਹਰੇਕ ਵਰਕਰ, ਕੋਈ ਚੰਦ ਲੋਕ ਜਿਹੜੇ ਨਾਲ ਨਾਲ ਚੱਲਣ ਵਾਲੇ ਉਹਨਾਂ ਨੂੰ ਛੱਡ ਕੇ, ਸ਼੍ਰੋਮਣੀ ਅਕਾਲੀ ਦਲ ਦਾ ਪਿੰਡਾਂ 'ਚ ਬੈਠਾ ਹਰੇਕ ਵਰਕਰ ਇਹ ਚਾਹੁੰਦਾ ਕਿ ਸੁਖਬੀਰ ਸਿੰਘ ਬਾਦਲ ਪਾਰਟੀ ਤੋਂ ਜਿਹੜਾ ਹੈਗਾ ਉਹ ਪਾਸੇ ਹਟਣ ਤੇ ਚੰਗੇ ਸੁਹਿਰਦ ਨੌਜਵਾਨ ਜਿਹੜੇ ਬੰਦੇ ਆ ਉਹ ਅੱਗੇ ਲੱਗ ਕੇ ਪਾਰਟੀ ਨੂੰ ਹੋਰ ਮਜ਼ਬੂਤੀ ਵੱਲ ਨੂੰ ਲੈ ਕੇ ਜਾਣ।
ਬਰਾੜ ਸਾਹਿਬ, ਇਹ ਸਾਰਾ ਜਿਹੜਾ ਹੈਗਾ ਪ੍ਰਧਾਨ ਜੀ ਜੇ ਹਟ ਜਾਣਗੇ, ਫਿਰ ਸ਼੍ਰੋਮਣੀ ਅਕਾਲੀ ਦਲ ਕਾਮਯਾਬ ਪੂਰਾ ਹੋ ਜਾਊਗਾ।
ਦੇਖੋ, ਇੱਕ ਗੱਲ ਹੈ ਕਿ ਜਿਹੜੀ ਬਿਮਾਰੀ ਹੁੰਦੀ ਹੈ, ਬਿਮਾਰੀ ਜੇ ਜੜ ਤੋਂ ਫੜੀ ਜਾਵੇ ਔਰ ਜੜ ਤੋਂ ਇਲਾਜ ਹੋ ਜੇ ਤੇ ਫਿਰ ਕਾਫੀ ਜਿਹੜਾ ਬਿਮਾਰੀ ਦਾ ਇਲਾਜ ਹੋ ਹੀ ਜਾਂਦਾ। ਇਸ ਕਰਕੇ ਅੱਜ ਪਿਛਲੇ ਬਾਰਾਂ ਚੌਦਾਂ ਸਾਲਾਂ 'ਚ ਜੋ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੱਚੇ ਕਹਿ ਲਈਏ ਫੈਸਲੇ ਹੋਏ ਆ, ਜੋ ਪੰਥ ਰਵਾਇਤਾਂ ਦੇ ਖਿਲਾਫ ਜਾ ਕੇ, ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੇ ਖਿਲਾਫ ਜਾ ਕੇ ਜਿਹੜੇ ਵੱਡੇ ਫੈਸਲੇ ਹੋਏ ਆ, ਇਸ ਕਰਕੇ ਬੜਾ ਵੱਡਾ ਰੋਸ ਹੈ। ਅੱਜ ਪੁਸ਼ਾਕ ਵਾਲੇ ਕੇਸ ਨੂੰ ਵਾਪਸ ਕਿਉਂ ਲਿਆ, ਜਨਤਾ ਸਵਾਲ ਪੁੱਛਦੀ ਹੈ। ਅੱਜ ਡੇਰੇ ਦੇ ਹੁਕਮਨਾਮੇ ਦੇ ਖਿਲਾਫ ਜਾ ਕੇ ਵੋਟਾਂ ਦੀ ਸੌਦੇਬਾਜ਼ੀ ਕਿਉਂ ਤੇ ਕਿਸ ਨਾਲ ਕੀਤੀ, ਇਹ ਇਹ ਸਵਾਲ ਪੁੱਛਦੇ ਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਤੇ ਬਾਕੀ ਜਥੇਦਾਰ ਸਾਹਿਬਾਨਾਂ ਨੂੰ ਕੋਠੀ ਬੁਲਾ ਕੇ ਮਾਫੀ ਵਾਲਾ ਹੁਕਮ ਕਿਉਂ ਚਾੜਿਆ, ਇਹ ਜਨਤਾ ਦੇ ਸਵਾਲ ਨੇ ਨਾ। ਅਗਰ ਇਹਨਾਂ ਗੱਲਾਂ ਦੇ ਜਿਹੜੇ ਸਵਾਲਾਂ ਦੇ ਜਵਾਬ ਹੈ, ਉਹਨਾਂ ਚੋਂ ਇੱਕੋ ਹੀ ਨਿਕਲਦਾ ਕਿ ਜਿਹੜੇ ਪੰਥ ਦੀ ਰਖਵਾਲੀ ਪਾਰਟੀ ਹੈ ਔਰ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਲਈ ਬਣਿਆ ਸੀਗਾ। ਜੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜਿਹੜੇ ਹੈਗੇ ਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੀ ਪਾਲਣਾ ਨਹੀਂ ਕਰੂਗਾ ਤੇ ਫਿਰ ਬਾਕੀ ਤਾਂ ਕਿਸੇ ਤੋਂ ਤਵੱਕੋ ਰੱਖੀ ਨਹੀਂ ਜਾ ਸਕਦੀ। ਇਸ ਕਰਕੇ ਬੜਾ ਵੱਡਾ ਸਵਾਲ ਖੜਾ ਹੋਇਆ। ਜੇ ਉਹ ਪਾਸੇ ਹਟ ਜਾਣਗੇ ਤਾਂ ਮੇਰਾ ਖਿਆਲ ਹੈ ਕਿ ਬਹੁਤ ਸਾਰੇ ਲੋਕ ਨਾਲ ਵੀ ਜੁੜਨਗੇ ਔਰ ਪਾਰਟੀ ਜਿਹੜੀ ਹੈਗੀ ਹੈ ਬਹੁਤ ਛੇਤੀ ਬੁਲੰਦੀਆਂ ਤੇ ਜਾਵੇਗੀ।
ਬਰਾੜ ਸਾਹਿਬ, ਜਿਹੜਾ ਤੁਹਾਡਾ ਰਾਜਨੀਤਿਕ ਦਾਅਵਾ ਹੈਗਾ ਜੀ, ਇਹ ਬੜਾ ਲੇਟ ਕਿਉਂ ਬਾਰਾ ਮਾਰਿਆ ਜੀ? ਇਸ ਦਾ ਤਾਂ ਪੰਦਰਾਂ ਵੀਹ ਪੱਚੀ ਸਾਲ ਹੋ ਗਏ ਜੀ।
ਦੇਖੋ, ਦੋ ਤਿੰਨ ਗੱਲਾਂ ਹੁੰਦੀਆਂ ਕਿ ਵੀਹ ਪੱਚੀ ਨਹੀਂ, ਮੇਰਾ ਖਿਆਲ ਹੈ ਜਦੋਂ ਦੇ ਜਨਮ ਤੋਂ ਬਾਦਲ ਪਰਿਵਾਰ ਦੇ ਨਾਲ ਜੁੜੇ ਹਾਂ, ਜਾਤੀ ਤੌਰ ਤੇ ਬਾਦਲ ਪਰਿਵਾਰ ਨਾਲ ਜੁੜਿਆ ਸੀ, ਜਜ਼ਬਾਤੀ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਿਆ ਸੀ ਔਰ ਹਰ ਫੈਸਲੇ ਤੇ ਇੱਕ ਵਾਰੀ ਨਹੀਂ, ਦੋ ਚਾਰ ਪੰਜ ਵਾਰੀ ਉਂਗਲ ਉਠਾਈ ਹੈ ਔਰ ਲਿਖਤੀ ਰੂਪ 'ਚ ਵੀ ਦਿੱਤਾ। ਅਗਰ ਕੋਸ਼ਿਸ਼ ਕੀਤੀ ਜਿੰਨਾ ਚਿਰ ਨਾਲ ਰਹੇ, ਭਾਵੇਂ ਮਨ ਕਰਦਾ ਤੇ ਭਾਵੇਂ ਨਾ ਕਰਦਾ, ਹਰ ਫੈਸਲੇ ਨੂੰ ਡਿਫੈਂਡ ਕਰਦੇ ਰਹੇ। ਪਰ ਅੱਜ ਸਾਰੇ ਲੀਡਰਾਂ ਦੇ ਸਾਡੇ ਨਾਲ ਹੋਣ ਦੇ ਬਾਵਜੂਦ ਹਾਲਾਤ ਇਹ ਹੈ ਕਿ ਵੋਟ ਪੰਜਾਬ 'ਚ ਛੇ ਸੱਤ ਅੱਠ ਪਰਸੈਂਟ ਰਹਿ ਗਈ, ਦੋ ਸੀਟਾਂ ਨੂੰ ਪਾਸੇ ਕੱਢ ਦਈਏ।
ਤੁਸੀਂ ਤੁਸੀਂ ਤਾਂ
ਤਾਂ ਇਸ ਕਰਕੇ ਬਹੁਤ ਜ਼ਰੂਰੀ ਸੀ, ਅੱਜ ਹਾਲਾਤ ਬਣ ਗਏ ਕਿ ਹੁਣ ਕੋਈ ਹੋਰ ਚਾਰਾ ਨਹੀਂ ਰਿਹਾ।
ਤੁਸੀਂ ਤਾਂ ਪਾਰਟੀ ਦੇ ਮੁੱਖ ਬੁਲਾਰੇ ਰਹੇ ਹੈ ਜੀ।
ਮੁੱਖ ਬੁਲਾਰੇ ਰਿਹਾ ਜਾਂ ਪਾਰਟੀ ਦੇ ਵਿੱਚ ਕੋਈ ਵੀ ਅਹੁਦੇਦਾਰੀ ਰਹੀ ਆ, ਅੱਜ ਪਾਰਟੀ ਦੇ ਨੌ ਕੋਰ ਕਮੇਟੀ ਦੇ ਮੈਂਬਰ, ਤੁਸੀਂ ਇਹ ਦੇਖੋ ਵੀ ਤੀਜਾ ਹਿੱਸਾ ਕੋਰ ਕਮੇਟੀ ਨੂੰ ਬਾਹਰ ਕਰ ਦਿੱਤਾ ਗਿਆ। ਮੈਂ ਤਾਂ ਚਲੋ ਹਾਲੇ ਵੀ ਸਾਰਿਆਂ ਤੋਂ ਛੋਟਾ ਹੀ ਹਾਂ, ਫਿਰ ਵੀ ਇਹਨਾਂ ਚੋਂ। ਇਸ ਕਰਕੇ ਮੁੱਖ ਬੁਲਾਰੇ ਰਹੇ ਆ ਤੇ ਭਾਵੇਂ ਸੱਚ ਸੀ ਭਾਵੇਂ ਝੂਠ ਸੀ, ਪਾਰਟੀ ਨੂੰ ਸਿਰੇ ਤੱਕ ਡਿਫੈਂਡ ਕਰਦੇ ਰਹੇ। ਪਰ ਜੇ ਅੱਜ ਗੁਰੂ ਸਾਹਿਬ ਨੇ ਸਾਨੂੰ ਸਜ਼ਾ ਹੀ ਐਡੀਆਂ ਵੱਡੀਆਂ ਦੇਤੀਆਂ ਕਿ ਇਕੱਠ ਤਿੰਨ ਸੌ ਦਾ ਹੋਵੇ, ਵੋਟਾਂ ਪੱਚੀ ਨਿਕਲਣ, ਇਕੱਠ ਦਸ ਹਜ਼ਾਰ ਦਾ ਹੋਵੇ, ਵੋਟ ਉੱਥੋਂ ਪੰਜ ਹਜ਼ਾਰ ਨਿਕਲੇ ਉਸ ਹਲਕੇ ਚੋਂ, ਤਾਂ ਫਿਰ ਉਹਦਾ ਮਤਲਬ ਤੇ ਸਾਨੂੰ ਸਮਝਣਾ ਪੈਣਾ ਕਿ ਜਿਹੜੀ ਗੁਰੂ ਸਾਹਿਬ ਦੀ ਸਾਨੂੰ ਮਾਰ ਕਿੱਡੀ ਵੱਡੀ ਪਈ ਹੈ। ਇਹ ਜਿੰਨੀ ਛੇਤੀ ਸਮਝ ਲੈਣਗੇ ਸੁਖਬੀਰ ਸਿੰਘ ਬਾਦਲ ਸਾਹਿਬ, ਉਹ ਪਰਿਵਾਰਕ ਤੌਰ ਤੇ ਵੀ ਪਾਰਟੀ ਤੌਰ ਤੇ ਵੀ ਉਨੀ ਛੇਤੀ ਫਾਇਦਾ ਹੋ ਜਾਊਗਾ।
ਅੱਜ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਜੋ ਪ੍ਰੋਗਰਾਮ ਉਲੀਕਿਆ ਗਿਆ, ਉਹਦੇ ਲਈ ਅੱਜ ਹਲਕਾ ਰਾਜਪੁਰੇ ਦੇ ਵਰਕਰਾਂ ਦੀ, ਜਿਹੜੇ ਅਗਲੀ ਕਤਾਰ ਦੇ ਵਰਕਰ ਨੇ, ਅਹੁਦੇਦਾਰ ਸਾਹਿਬਾਨ ਨੇ, ਉਹਨਾਂ ਦੀ ਮੀਟਿੰਗ ਕੀਤੀ ਸੀ। ਉਹਦੇ ਵਿੱਚ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਸਮਾਗਮਾਂ ਵਿੱਚ ਸ਼ਮੂਲੀਅਤ ਕਰਾਉਣ ਲਈ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਣਾਉਣ ਲਈ ਜਿੱਥੇ ਵਰਕਰਾਂ ਨੂੰ ਅਪੀਲ ਕੀਤੀ ਆ, ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜਾ ਨਿਘਾਰ ਆਇਆ, ਸ਼੍ਰੋਮਣੀ ਅਕਾਲੀ ਦਲ ਜਿਹੜਾ ਕਮਜ਼ੋਰ ਹੋਇਆ, ਸ਼੍ਰੋਮਣੀ ਅਕਾਲੀ ਦਲ ਨਾਲੋਂ ਲੋਕਾਂ ਦਾ ਜਿਹੜਾ ਮੋਹ ਭੰਗ ਹੋਇਆ, ਉਹਦੀ ਵੀ ਚਰਚਾ ਹੋਈ ਆ। ਔਰ ਮੈਂ ਸਮਝਦਾ ਕਿ ਅੱਜ ਪੰਜਾਬ ਨੂੰ ਜਿਹੜਾ ਖੋਰਾ ਲੱਗ ਰਿਹਾ ਆਰਥਿਕ ਪੱਖੋਂ, ਸਮਾਜਿਕ ਪੱਖੋਂ, ਔਰ ਪੰਜਾਬ ਬੁਰੀ ਤਰ੍ਹਾਂ ਨਿਬੇੜਿਆ ਜਾ ਰਿਹਾ, ਉਹਦੇ ਲਈ ਸ਼੍ਰੋਮਣੀ ਅਕਾਲੀ ਦਲ ਦਾ ਕਮਜ਼ੋਰ ਹੋਣਾ ਵੀ ਇੱਕ ਵੱਡਾ ਕਾਰਨ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਸਮੇਂ ਦੀ ਸਰਕਾਰ ਨੂੰ ਨਾ ਚੁਣੌਤੀ ਦੇਣ ਵਿੱਚ ਸਫਲ ਹੋ ਸਕਿਆ, ਨਾ ਸ਼੍ਰੋਮਣੀ ਅਕਾਲੀ ਦਲ ਪੰਜਾਬੀਆਂ ਦੀ ਆਵਾਜ਼ ਦਿੱਲੀ ਦੇ ਸਾਹਮਣੇ ਹਿੱਕ ਡਾਹ ਕੇ ਰੱਖਣ ਦੇ ਵਿੱਚ ਸਫਲ ਹੋ ਸਕਿਆ। ਔਰ ਮਨਮਰਜ਼ੀਆਂ ਜਿਹੜੀਆਂ ਪੰਜਾਬ ਦੀ ਧਰਤੀ ਤੇ ਭਾਵੇਂ ਕੇਂਦਰ ਕਰ ਰਿਹਾ, ਭਾਵੇਂ ਪੰਜਾਬ ਸਰਕਾਰ ਕਰ ਰਹੀ ਆ, ਉਹਨਾਂ ਤੋਂ ਪੰਜਾਬ ਦੇ ਲੋਕਾਂ ਨੂੰ ਛੁਟਕਾਰਾ ਨਹੀਂ ਦਵਾ ਸਕਿਆ। ਸੋ ਇਸ ਲਈ ਇੱਕ ਮਜ਼ਬੂਤ, ਤਾਕਤਵਰ ਸ਼੍ਰੋਮਣੀ ਅਕਾਲੀ ਦਲ ਦੀ ਜ਼ਰੂਰਤ, ਜੋ ਪੰਜਾਬ ਦੇ ਲੋਕ ਆਸ ਉਮੀਦ ਲਾ ਕੇ ਬੈਠੇ ਨੇ, ਉਹਦੇ ਲਈ ਇੱਕ ਮਜ਼ਬੂਤ ਲੀਡਰਸ਼ਿਪ ਦੀ ਜ਼ਰੂਰਤ ਸਮਝਦੇ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਮੈਂ ਸਮਝਦਾ ਜੋ ਸਹੀ ਅਗਵਾਈ ਨਾ ਦੇਣ ਕਰਕੇ, ਜਾਂ ਇਹ ਕਹਿ ਲਓ ਕਿ ਸ਼੍ਰੋਮਣੀ ਅਕਾਲੀ ਦਲ ਦੀ ਵਿਚਾਰਧਾਰਾ, ਸ਼੍ਰੋਮਣੀ ਅਕਾਲੀ ਦਲ ਦੀ ਸੋਚ ਤੇ ਪੂਰਾ ਨਾ ਉਤਰਨ ਕਰਕੇ ਅੱਜ ਅਕਾਲੀ ਦਲ ਕਮਜ਼ੋਰ ਹੋਇਆ। ਪਿਛਲੇ ਸਮੇਂ ਵਿੱਚ ਜੋ ਕੁਝ ਅਕਾਲੀ ਸਰਕਾਰ ਵਿੱਚ ਹੋਇਆ, ਜਿਹਦੇ ਕਰਕੇ ਅਕਾਲੀ ਦਲ ਨੂੰ ਨੀਵਾਂ ਦੇਖਣਾ ਪੈ ਰਿਹਾ, ਉਹਦਾ ਪਛਤਾਵਾ ਵੀ ਕਰਨ ਨੂੰ ਤਿਆਰ ਨਹੀਂ, ਉਹਦਾ ਫਿਕਰ ਵੀ ਕਰਨ ਨੂੰ ਤਿਆਰ ਨਹੀਂ। ਤੇ ਜਿਨ੍ਹਾਂ ਨੇ ਚਿੰਤਾ ਕੀਤੀ, ਜਿਨ੍ਹਾਂ ਨੇ ਫਿਕਰ ਕੀਤਾ, ਜਿਨ੍ਹਾਂ ਨੇ ਮਹਿਸੂਸ ਕੀਤਾ, ਉਹਨਾਂ ਨੂੰ ਪਾਰਟੀ ਤੋਂ ਕਹਿੰਦੇ ਅਸੀਂ ਗੱਲ ਨਹੀਂ ਸੁਣਨੀ। ਮੰਨ ਜਿਵੇਂ ਪ੍ਰਾਈਵੇਟ ਲਿਮਟਿਡ ਕੰਪਨੀ ਚੋਂ ਬਾਹਰ ਕੱਢਣਾ ਹੁੰਦਾ, ਉਹ ਵਰਤਾਓ ਕੀਤਾ ਗਿਆ। ਸੋ ਜਿਹੜੀਆਂ ਗੱਲਾਂ ਲੋਕ ਕਹਿੰਦੇ ਸੀ ਵੀ ਪਾਰਟੀ ਨੂੰ ਇੱਕ ਪ੍ਰਾਈਵੇਟ ਲਿਮਟਿਡ ਕੰਪਨੀ ਦੇ ਤੌਰ ਤੇ ਚਲਾਇਆ ਜਾ ਰਿਹਾ, ਉਹ ਗੱਲਾਂ ਸੱਚੀ ਮੁੱਚੀ ਜੱਗ ਜ਼ਾਹਰ ਅਮਲੀ ਰੂਪ ਵਿੱਚ ਕਰਨੀਆਂ ਸ਼ੁਰੂ ਕਰਤੀਆਂ। ਸੋ ਇਸ ਲਈ ਇਹ ਜਿਹੜਾ ਪ੍ਰੋਗਰਾਮ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਉਲੀਕਿਆ ਜਾ ਰਿਹਾ ਕਿ ਪੰਥ ਪ੍ਰਸਤ ਲੋਕਾਂ ਨੂੰ, ਪੰਥਕ ਸੋਚ ਵਾਲੇ ਲੋਕਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਸੌਂਪੀ ਜਾਵੇ, ਉਹਦੇ ਲਈ ਅੱਜ ਰਾਜਪੁਰੇ ਦੇ ਵਿੱਚ ਮੀਟਿੰਗ ਰੱਖੀ ਸੀ। ਸਰਦਾਰ ਚਰਨਜੀਤ ਸਿੰਘ ਜੀ ਬਰਾੜ, ਜੋ ਸਾਡੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਪ੍ਰੈਜ਼ੀਡੀਅਮ ਦੇ ਮੈਂਬਰ ਵੀ ਨੇ ਔਰ ਪੂਰੀ ਅਗਵਾਈ ਕਰਨ ਵਾਲੇ ਆਗੂਆਂ ਦੀ ਟੀਮ ਵਿੱਚ ਨੇ। ਸੋ ਉਹਨਾਂ ਨੇ ਇਹ ਮੀਟਿੰਗ ਦਾ ਪ੍ਰਬੰਧ ਕਰਵਾਇਆ, ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ, ਸਾਰੇ ਸਿੱਧੂ ਸਾਹਿਬ ਤੇ ਹੋਰ।
ਸਭ ਤੁਸੀਂ ਤਿੰਨੋਂ ਅਲੱਗ ਨਾਂ ਦੇ ਦਿੱਤਾ ਸ਼੍ਰੋਮਣੀ ਅਕਾਲੀ ਦਲ ਸੁਧਾਰ, ਇਹ ਪੋਲੀਟੀਕਲ ਅਲੱਗ ਆਊਟਫਿਟ ਬਣੇਗਾ ਜਾਂ ਕਿਆ ਬਣੇਗਾ?
ਨਹੀਂ, ਸ਼੍ਰੋਮਣੀ ਅਕਾਲੀ ਦਲ ਸੁਧਾਰ ਸੁਧਾਰ ਕਰਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਵਿੱਚ ਜਿਹੜੀਆਂ ਕੁਰੀਤੀਆਂ ਆਈਆਂ, ਸ਼੍ਰੋਮਣੀ ਅਕਾਲੀ ਦਲ ਜਿਹੜਾ ਆਪਣੀ ਵਿਚਾਰਧਾਰਾ ਤੋਂ ਪਿੱਛੇ ਹਟਿਆ, ਸ਼੍ਰੋਮਣੀ ਅਕਾਲੀ ਦਲ ਦਾ ਤੇ ਲੋਕਾਂ ਦਾ ਜਿਹੜਾ ਵਿਸ਼ਵਾਸ ਹਟਿਆ, ਉਹਨੂੰ ਮੁੜ ਰਿਵਾਈਵ ਕਰਨ ਵਾਸਤੇ ਇੱਕ ਮੁਹਿੰਮ ਆਰੰਭੀ ਆ। ਉਸ ਮੁਹਿੰਮ ਦਾ ਨਾਂ ਅਸੀਂ ਰੱਖਿਆ ਤੇ ਅੱਗੇ ਆਊਟਫਿਟ ਜਿਹੜੀ ਆ ਉਹ ਤਾਂ ਸ਼੍ਰੋਮਣੀ ਅਕਾਲੀ ਦਲ ਆ।
ਤੁਸੀਂ ਅੱਜ ਵੀ ਆਪਣੇ ਆਪ ਨੂੰ ਅਕਾਲੀ ਦਲ ਦਾ, ਸ਼੍ਰੋਮਣੀ ਅਕਾਲੀ ਦਲ ਸਮਝਦੇ ਹੋ,
ਹਾਂ, ਅਸੀਂ ਹੈ ਹੀ ਅਕਾਲੀ, ਅਸੀਂ ਅਕਾਲੀ ਦਲ ਦੇ ਅਕਾਲੀ ਦਲ ਹੀ ਹਾਂ।
ਪਰ ਅੱਗੇ ਕੀ
ਕਿਸੇ ਚਾਰ ਚਹੇਤੇ ਲੋਕ ਜਿਹੜੇ ਨੇ, ਜਿਨ੍ਹਾਂ ਦਾ ਪੰਜ ਮਿੰਟ ਕਿਸੇ ਜੇਲ੍ਹ 'ਚ ਨਹੀਂ ਗਏ, ਕਿਸੇ ਥਾਣੇ 'ਚ ਨਹੀਂ ਗਏ, ਉਹ ਅਕਾਲੀ ਦਲ ਦੇ ਮਾਲਕ ਥੋੜ੍ਹਾ ਬਣ ਸਕਦੇ ਨੇ।
ਪ੍ਰਧਾਨ ਸਾਹਿਬ, ਜਿਹੜਾ ਮੁੱਖ ਮੰਗ ਹੈਗੀ ਹੈ ਜੀ, ਪ੍ਰਧਾਨ ਸਾਹਿਬ, ਜਿਹੜਾ ਜਿਹੜੀ ਮੁੱਖ ਮੰਗ ਹੈਗੀ ਉਹ ਇਹ ਹੈ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਣ।
ਫਿਊਚਰ ਪਲਾਨਸ ਕੀ ਰਹਿਣਗੇ ਤੁਹਾਡੇ?
ਜੇ ਉਹ ਅਸਤੀਫਾ ਦੇ ਦਿੰਦੇ, ਫਿਰ ਕੋਈ ਇੱਕ ਇੱਕ ਸੰਭਾਵਨਾ ਬਣ ਸਕਦੀ ਹੈ ਜੀ?
ਦੇਖੋ, ਗੱਲ ਇਹ ਹੈ ਵੀ ਇਹ ਸਾਡੀ ਨਹੀਂ ਇਕੱਲੇ, ਇਹ ਸਾਰਾ ਪੰਜਾਬ ਸਮੁੱਚਾ ਪੰਥ ਚਾਹੁੰਦਾ। ਜਿਹੜੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਕਮੇਟੀ ਬਣਾਈ ਆਪ, ਉਹਨੇ ਕਲਮਬੰਦ ਕੀਤੀ ਹੈ ਸਿਫਾਰਸ਼ ਨੰਬਰ ਇੱਕ ਤੇ ਕਿ ਜੇ ਸ਼੍ਰੋਮਣੀ ਅਕਾਲੀ ਦਲ ਨੂੰ ਪੈਰਾਂ ਸਿਰ ਕਰਨਾ, ਮੁੜ ਸੁਰਜੀਤ ਕਰਨਾ, ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਲਾਂਭੇ ਹੋਣਾ ਪਏਗਾ। ਅਸੀਂ ਕਹਿੰਦੇ ਹਾਂ ਵੀ ਲੋਕਾਂ ਦੀ ਜਿਹੜੀ ਭਾਵਨਾ, ਵਰਕਰਾਂ ਦੀ ਜਿਹੜੀ ਭਾਵਨਾ, ਉਹ ਮੰਨ ਕੇ ਹੀ ਅਕਾਲੀ ਦਲ ਨੂੰ ਬਚਾਇਆ ਜਾ ਸਕਦਾ। ਇਹ ਹੁਣ ਜਿਵੇਂ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਦੇ ਸਮਾਗਮਾਂ ਤੇ ਕਹਿੰਦੇ ਅਸੀਂ ਵੀ ਸਮਾਗਮ ਰੱਖਣਾ, ਤੇ ਸੰਤ ਹਰਚੰਦ ਸਿੰਘ ਲੌਂਗੋਵਾਲ ਨੇ ਤਾਂ ਇੱਕ ਮਤਲਬ ਇੱਕ ਮੈਸੇਜ ਦਿੱਤਾ, ਇੱਕ ਨਿਸ਼ਾਨ ਛੱਡੇ ਨੇ ਤੇ ਮੋਰਚਾ ਜਿੱਤ ਕੇ ਵੀ ਉਹ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਸੀ ਉਹਨਾਂ ਨੇ। ਮੋਹਨ ਜਥੇਦਾਰ ਮੋਹਨ ਸਿੰਘ ਤੁੜ ਦੇ ਹਵਾਲੇ ਪ੍ਰਧਾਨਗੀ ਕਰਤੀ ਸੀ। ਪਾਰਲੀਮੈਂਟ ਦੀ ਦਿੱਤੀ ਹੋਈ ਟਿਕਟ ਵਾਪਸ ਕਰਕੇ ਨਵੀਂ ਯੰਗ ਜਨਰੇਸ਼ਨ ਦੇ ਹਵਾਲੇ ਅਕਾਲੀ ਦਲ ਨੂੰ ਕਰਨ ਦਾ ਇੱਕ ਸੰਕੇਤ ਦਿੱਤਾ ਸੀ। ਸੋ ਇਹੀ ਗੱਲ ਅਸੀਂ ਕਹਿੰਦੇ ਹਾਂ ਵੀ ਜਦੋਂ ਅਸੀਂ ਪੁਰਾਣੇ ਲੀਡਰ ਸਾਹਿਬਾਨਾਂ ਦੀ ਸੇਧ ਲੈਣੀ ਉਹਨਾਂ ਦੀ ਸੋਚ ਤੋਂ, ਤਾਂ ਕੁਦਰਤੀ ਤੌਰ ਤੇ ਸਾਨੂੰ ਐਸੇ ਸਮਾਗਮ ਜਿਹੜੇ ਨੇ ਉਹਨਾਂ ਨੂੰ ਤੇ ਹਾਜ਼ਰੀ ਭਰਨੀ ਚਾਹੀਦੀ ਆ। ਜਥੇਦਾਰ ਮੋਹਨ ਸਿੰਘ ਤੁੜ ਦਾ ਚਾਰ ਚਾਰ ਦਹਾਕਿਆਂ ਬਾਅਦ ਉਹਨਾਂ ਦੇ ਜੱਦੀ ਪਿੰਡ ਸਮਾਗਮ ਹੋਇਆ। ਮਾਝੇ ਦੇ ਲੋਕਾਂ ਨੇ ਇਸ ਗੱਲ ਨੂੰ ਐਪਰੀਸ਼ੀਏਟ ਕੀਤਾ।
ਤੇ ਸਰ, ਸਾਡੀ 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 ਲੱਡੂਵਾਲ ਸਾਹਿਬ, ਸਾਡੀ ਬੇਨਤੀ ਇਹ ਹੈ ਕਿ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਅਸਤੀਫਾ ਦੇ ਦਿੰਦੇ ਆ, ਫਿਰ ਦੋਨੇ ਧੜੇ ਜਿਹੜੇ ਹੋਏ ਆ ਵੱਖਰੇ ਵੱਖਰੇ ਦੋ ਹੈ, ਜੇ ਇੱਕ ਇੱਕ ਹੈਗਾ ਸੁਧਾਰ ਵਾਲਾ ਲਹਿਰ, ਇੱਕ ਸੁਖਬੀਰ ਬਾਦਲ ਵਾਲਾ, ਉਹ ਫਿਰ ਇਕੱਠੇ ਹੋਣ ਦੀ ਸੰਭਾਵਨਾ ਕੋਈ ਬਣਦੀ ਨਹੀਂ ਕੋਈ?
ਇਹ ਤਾਂ ਕੁਦਰਤੀ ਤੌਰ ਤੇ ਆ, ਮੈਂ ਕਹਿੰਦਾ ਵੀ ਜੇ ਉਹ ਲਾਂਭੇ ਹੁੰਦੇ ਨੇ ਤਾਂ ਤਾਂ ਸ਼੍ਰੋਮਣੀ ਅਕਾਲੀ ਦਲ ਕੁਦਰਤੀ ਤੌਰ ਤੇ ਜੋ ਲੋਕਾਂ ਦੀ ਇੱਛਾ ਫਿਰ ਤਾਂ ਮਜ਼ਬੂਤ ਹੋਏਗਾ, ਕਿਉਂਕਿ ਜੋ ਲੋਕ ਚਾਹੁੰਦੇ ਨੇ ਉਹ ਹੀ ਗੱਲ ਸਹੀ ਹੁੰਦੀ ਆ। ਲੋਕਾਂ ਦੀ ਭਾਵਨਾ, ਲੋਕਾਂ ਦੀ ਇੱਛਾ ਦੀ ਕਦਰ ਕਰਨੀ ਚਾਹੀਦੀ ਹੈ। ਅਸੀਂ ਬਾਰ-ਬਾਰ ਉਹਨਾਂ ਨੂੰ ਕਹਿੰਦੇ ਹਾਂ ਤੇ ਉਹ ਪ੍ਰਧਾਨਗੀ ਤੋਂ ਲਾਂਭੇ ਹੋਣ ਤਾਂ ਪਾਰਟੀ ਬਚ ਸਕਦੀ ਆ।
ਪ੍ਰਧਾਨ ਸਾਹਿਬ, ਅਗਰ ਉਹ ਪਾਰਟੀ ਮਤਲਬ ਤੁਹਾਡੀ ਸਹਿਮਤੀ ਨਹੀਂ ਬਣਦੀ ਤਾਂ ਅੱਗੇ ਤੁਸੀਂ ਸਿੰਬਲ ਤੇ ਵੀ ਦਾਅਵਾ ਠੋਕੋਗੇ?
ਇਹ ਗੱਲ ਇਹ ਆ, ਸਾਨੂੰ ਤਾਂ ਅਜੇ ਵੀ ਆਸ ਆ ਵੀ ਜੋ ਹਾਲਾਤ ਬਣੇ ਨੇ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਕੋਲ ਜਿਸ ਤਰ੍ਹਾਂ ਦਾ ਲੋਕਾਂ ਨੇ ਆਪਣੀਆਂ ਭਾਵਨਾਵਾਂ ਪ੍ਰਗਟ ਕੀਤੀਆਂ ਨੇ, ਤੇ ਸਾਨੂੰ ਪੂਰੀ ਆਸ ਉਮੀਦ ਆ ਵੀ ਉਹ ਲੋਕਾਂ ਦੀਆਂ ਇੱਛਾਵਾਂ ਦੀ ਭਾਵਨਾ ਦੀ ਕਦਰ ਕਰਨਗੇ ਤੇ ਕੋਈ ਜੋ ਫੈਸਲਾ ਸੁਣਾਉਣਗੇ ਉਹ ਪੰਥ ਦੀ ਜਿਹੜੀ ਮਹਾਨ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਆ ਉਹ ਬਚ ਪਾਏਗੀ।
ਪ੍ਰੋਫੈਸਰ ਸਾਹਿਬ, ਜਿਹੜੀ ਇਹ ਪਾਰਟੀ ਹੈਗੀ ਸ਼੍ਰੋਮਣੀ ਅਕਾਲੀ
ਸ੍ਰੀ ਅਕਾਲ ਤਖਤ ਸਾਹਿਬ ਦੀ ਵੀ ਸ਼ੋਭਾ ਸਤਿਕਾਰ ਦੁਨੀਆ ਵਿੱਚ ਹੋਰ ਵਧੇਗਾ।
ਕੋਈ ਉਧਰੋਂ ਹੁਕਮਨਾਮਾ ਆ ਸਕਦਾ ਜੀ ਤੁਸੀਂ ਇਕੱਠੇ ਹੋ ਜੀ?
ਹਾਂਜੀ,
ਕੋਈ ਇਹੋ ਜਿਹਾ ਹੁਕਮਨਾਮੇ ਦੀ ਵੀ ਆਸ ਹੈਗੀ ਹੈ ਵੀ ਇਹੋ ਜਿਹਾ ਆਸ ਹੈ ਕਿ ਤੁਸੀਂ ਸਾਰੇ ਇਕੱਠੇ ਹੋ?
ਨਹੀਂ, ਇਹ ਤਾਂ ਜਥੇਦਾਰ ਸਾਹਿਬਾਨਾਂ ਨੇ ਕਰਨਾ ਫੈਸਲਾ, ਕੀ ਕਰਨਾ। ਔਰ ਸਾਨੂੰ ਉਮੀਦ ਆ ਵੀ ਜੋ ਅੱਜ ਜਿਹੜੀ ਪੰਥ ਦੀ ਭਾ ਵਿਚਾਰਤਾ, ਪੰਥ ਨੇ ਆਮ ਲੋਕਾਂ ਦੀ ਭਾਵਨਾ ਜਿਹੜੀ ਆ ਉਹਨੂੰ ਤਾਂ ਨਹੀਂ ਪਰੇ ਕੀਤਾ ਜਾ ਸਕਦਾ, ਨਾ ਕਰਨਗੇ, ਸਾਨੂੰ ਐਸਾ ਵਿਸ਼ਵਾਸ ਹੈ।
ਪ੍ਰੋਫੈਸਰ ਸਾਹਿਬ, ਇਹ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈਗੀ ਹੈ, ਸਭ ਨੂੰ ਇਹ ਜਿਹੜੀ ਕਮਜ਼ੋਰ ਹੋ ਗਈ ਹੈ, ਇਹਦਾ ਮੇਨ ਕਾਰਨ ਸੁਖਬੀਰ ਬਾਦਲ ਜੀ ਨੇ।
ਦੇਖੋ ਸਰ, ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਜੇ ਪੰਜਾਬ ਦੇ ਲੋਕਾਂ ਨੇ ਵਾਰ-ਵਾਰ ਫਤਵਾ ਉਹਨਾਂ ਦੇ ਉਲਟ ਦਿੱਤਾ ਤਾਂ ਕੁਦਰਤੀ ਤੌਰ ਤੇ ਜਦੋਂ ਜਿੱਤਾਂ ਹੁੰਦੀਆਂ ਸੀ ਉਦੋਂ ਵੀ ਜ਼ਿੰਮੇਵਾਰੀ ਉਹ ਲੈਂਦੇ ਸੀ, ਹਾਰ ਵੀ ਉਹੀ ਪਾਉਂਦੇ ਸੀ। ਤੇ ਜੇ ਹੁਣ ਵਾਰ-ਵਾਰ ਲਗਾਤਾਰ ਹਾਰਾਂ ਹੋਈਆਂ ਨੇ ਤਾਂ ਉਹਦੀ ਜ਼ਿੰਮੇਵਾਰੀ ਉਹਨਾਂ ਨੂੰ ਲੈਣੀ ਪਏਗੀ।
ਇੱਕ ਚੀਜ਼ ਹਮੇਸ਼ਾ ਤੋਂ ਇੱਕ ਚੀਜ਼ ਹਮੇਸ਼ਾ ਤੋਂ ਦੇਖੀ ਜਾਂਦੀ ਹੈ ਕਿ ਜਦ ਵੀ ਲਗਾਤਾਰ ਹਾਰ ਹੁੰਦੀ ਹੈ, ਇਹ ਨਹੀਂ ਸ਼੍ਰੋਮਣੀ ਅਕਾਲੀ ਦਲ, ਕਿਸੇ ਵੀ ਪਾਰਟੀ 'ਚ ਜਦ ਵੀ ਲਗਾਤਾਰ ਹਾਰ ਹੁੰਦੀ ਹੈ ਤਾਂ ਜਿਹੜਾ ਹੈਡ ਹੈ ਉਹਨੂੰ ਕ੍ਰਿਟਿਸਿਜ਼ਮ ਦਾ ਸਾਹਮਣਾ ਕਰਨਾ ਪੈਂਦਾ ਹੈ ਔਰ ਉਹਦੇ ਤੇ ਦੋਸ਼ ਲਾਇਆ।
ਪਰ ਲੋਕ ਲੋਕ ਸਭਾ ਦੀ
ਤੁਹਾਡੇ ਇਸ ਬਾਰੇ ਕੀ ਹੈ?
ਨਹੀਂ, ਕੁਦਰਤੀ ਤੌਰ ਤੇ ਆ, ਇਹ ਤਾਂ ਇੱਕ ਸੱਚ ਆ ਵੀ ਜੇ ਜਿੱਤਾਂ ਦਾ ਸਿਹਰਾ ਪਾਰਟੀ ਹੈੱਡ ਲੈਂਦਾ ਤਾਂ ਹਾਰ ਦਾ ਜ਼ਿੰਮੇਵਾਰੀ ਵੀ ਉਹਨੂੰ ਲੈਣੀ ਪਏਗੀ।
ਇਹ ਚੰਦੂਮਾਜਰਾ ਸਾਹਿਬ, ਉਹਦਾ ਬਠਿੰਡੇ ਤੋਂ ਉਹਦਾ ਬਠਿੰਡੇ ਤੋਂ ਪੰਜਾਹ ਹਜ਼ਾਰ ਦੀ ਲੀਡ ਤੱਕ ਜਿੱਤੀ ਹੈ ਜੀ, ਬਾਕੀ ਸਾਰਾ ਪੰਜਾਬ ਹਾਰਿਆ।
ਇਹੀ ਲੋਕ ਕਹਿੰਦੇ ਨੇ, ਇਹੀ ਅਸੀਂ ਕਿਹਾ। ਮੈਂ ਕਿਹਾ ਜਿਹੜਾ ਇਹ ਇਹ ਤਾਂ ਤੁਹਾਨੂੰ ਵੀ ਪਤਾ ਵੀ ਉੱਥੇ ਕਿਵੇਂ ਜਿੱਤੇ ਆ।
ਇਹ ਇਹਦਾ ਕੀ ਕਾਰਨ ਹੈ ਜੀ? ਨਹੀਂ ਵੀ ਉਹਨਾਂ ਨੇ ਆਮ ਆਦਮੀ ਪਾਰਟੀ ਸਮਝੌਤਾ ਕਰ ਲਿਆ ਜੀ।
ਉੱਥੇ ਇਹ ਤਾਂ ਇਹਦਾ ਜੱਗ ਜ਼ਾਹਰ ਆ ਵੀ ਜਿਸ ਹਿਸਾਬ ਦੀ ਉੱਥੇ ਟਿਕਟਬਾਜ਼ੀ ਹੋਈ ਆ, ਜਿਸ ਤਰ੍ਹਾਂ ਦੀ ਮਤਲਬ ਐਡਜਸਟਮੈਂਟ ਹੋਈ ਆ, ਉਹ ਕਿਸੇ ਤੋਂ ਭੁੱਲੀ ਹੋਈ ਆ।
ਕੀ ਐਡਜਸਟਮੈਂਟ ਕੀ ਆਮ ਆਦਮੀ ਪਾਰਟੀ ਨੇ ਕਰ ਲਈ ਕਿ ਭਾਜਪਾ ਨੇ ਕਰ ਲਈ, ਕਿਹਨਾਂ ਕਰ ਲਈ?
ਤਾਂ ਇਹ ਤਾਂ ਉੱਥੇ ਮੇਰਾ ਖਿਆਲ ਕੋਈ ਨਹੀਂ, ਕੋਈ ਕੋਈ ਇੱਕ ਇੱਕ ਵੀ ਨਹੀਂ ਛੱਡੀ ਹੋਣੀ ਜਿਹਦੇ ਨਾਲ ਨਾ ਕਰੀ ਹੋਵੇ।
ਮਲੂਕਾ ਸਾਹਿਬ ਤੁਹਾਡੇ ਨਾਲ ਹੈ, ਮਾਨ ਸਾਹਿਬ ਉਹਦੇ ਨਾਲ ਨਹੀਂ ਕਰ ਸਕਦੇ ਜੀ।
ਤੁਹਾਡੇ ਹੁਣ ਫਿਊਚਰ ਪਲਾਨਸ ਕੀ ਰਹਿਣਗੇ?
ਫਿਊਚਰ ਪਲਾਨ ਤੁਹਾਨੂੰ ਦੱਸਿਆ ਵੀ ਪਹਿਲਾਂ ਸਾਡੇ ਦੋ ਸਮਾਗਮ ਨੇ, ਸੰਤ ਹਰਚੰਦ ਸਿੰਘ ਲੌਂਗੋਵਾਲ ਉਹਨਾਂ ਦਾ ਬਰਸੀ ਸਮਾਗਮ ਆ, ਟੌਹੜਾ ਸਾਹਿਬ ਦੇ ਜਨਮ ਦਿਨ ਦਾ ਹੈ। ਇਹਦੇ ਨਾਲ ਇਨ ਦੀ ਮੀਨਵਾਈਲ ਅਸੀਂ ਲੋਕਾਂ ਕੋਲ ਜਾਣ ਦਾ ਪ੍ਰੋਗਰਾਮ, ਜਿਵੇਂ ਹੁਣ ਇੱਥੇ ਹਲਕਾ ਵਾਈਜ਼ ਵੀ ਹਲਕਾ ਵਾਈਜ਼ ਜਿਹੜੀਆਂ ਮੀਟਿੰਗਾਂ ਰੱਖੀਆਂ,
ਨਹੀਂ, ਮੇਰਾ ਕਹਿਣ ਦਾ ਮਤਲਬ ਜੇ ਰੀਕਨਸੀਲੀਏਸ਼ਨ ਜੇ ਰੀਕਨਸਾਈਲ ਨਹੀਂ ਹੁੰਦਾ ਤੁਹਾਡਾ।
ਅਸੀਂ ਅਜੇ ਇੰਤਜ਼ਾਰ ਕਰ ਰਹੇ ਹਾਂ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਦੀ ਵੀ ਇੰਤਜ਼ਾਰ ਆ, ਕਿਉਂਕਿ ਜੇ ਇਹ ਜਿਹੜੀ ਅੱਜ ਇੱਕ ਵਹਾਅ ਮਾਹੌਲ ਵਾਤਾਵਰਨ ਸਾਰੇ ਦੁਨੀਆ ਭਰ ਦੇ ਵਿੱਚ ਬਣ ਗਿਆ, ਉਹ ਮੇਰਾ ਖਿਆਲ ਆ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਸਾਹਮਣੇ।
ਜਦ
ਸਰ, ਸੁਧਾਰ ਲਹਿਰ ਦੇ ਕੌਮੀ ਕਨਵੀਨਰ ਕਿਹੜੇ ਬਣਾਏ ਤੁਸੀਂ?
ਗੁਰਪ੍ਰਤਾਪ ਸਿੰਘ ਬਡਾਲਾ, ਤਾਂ ਗੁਰਪ੍ਰਤਾਪ ਸਿੰਘ ਬਡਾਲਾ ਬੜੇ ਕੁਰਬਾਨੀ ਵਾਲੇ ਪਰਿਵਾਰ ਤੋਂ ਆ। ਉਹਨਾਂ ਦੇ ਫਾਦਰ ਸਾਹਿਬ ਨੇ ਬੜੀ ਵੱਡੀ ਸੇਵਾ ਪੰਥ ਲਈ, ਔਰ ਔਰ ਇਹ ਭਾਵਨਾ ਜਿਹੜੀ ਆ ਲੋਕਾਂ ਦੇ ਵਿੱਚ ਸੀ ਵੀ ਯੰਗ ਜਨਰੇਸ਼ਨ ਜਿਹੜੀ ਆ ਉਹਨੂੰ ਅੱਗੇ ਲਿਆਂਦਾ ਜਾਵੇ, ਇਹਦਾ ਵੀ ਅਸੀਂ ਖਿਆਲ ਰੱਖਿਆ।
ਪਰ ਹਲੇ ਹਲੇ ਵੀ ਜਦੋਂ ਤੱਕ ਇਹ ਹੈਗਾ ਕਿ ਵੀ ਜਦ ਤੱਕ ਆਸ ਤਬ ਤੱਕ ਆਸ, ਜਦ ਤੱਕ ਸਾਂਸ ਤਬ ਤੱਕ ਆਸ।
ਹਾਂਜੀ,
ਹਲੇ ਆਸ ਹੈਗੀ ਹੈ ਇਕੱਠੇ ਹੋਣ ਦੀ।
ਅਸੀਂ ਸਮਝਦੇ ਹਾਂ ਵੀ ਐਸੇ ਹਾਲਾਤਾਂ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਜ਼ਰੂਰ ਮਹਿਸੂਸ ਕਰਨਗੇ ਕਿ ਉਹ ਲਾਂਭੇ ਹੋ ਗਏ, ਪਾਰਟੀ ਨੂੰ ਬਚਾ ਸਕਦੇ।
ਪ੍ਰਧਾਨ ਪਾਰਟੀ ਦੇ ਜਿਵੇਂ ਹੁਣ ਅਹ, ਤੁਸੀਂ ਹੁਣ ਦਫ਼ਤਰ ਵੀ ਮਤਲਬ ਉਹਨਾਂ ਨੇ ਜਿਵੇਂ ਤੋਂ ਸਾਰਿਆਂ ਨੂੰ ਹਟਾਤਾ ਹੈ, ਜਿ- ਜਿਨ੍ਹਾਂ ਜਿਨ੍ਹਾਂ ਨੇ ਆਵਾਜ਼ ਚੁੱਕੀ ਹੈ, ਤਾਂ ਹੁਣ ਪਾਰਟੀ ਦਫ਼ਤਰ ਵੀ ਤੁਸੀਂ ਮਤਲਬ
ਦੇਖੋ, ਸੇਵਾ ਕਰਨ ਤੋਂ, ਪਾਰਟੀ ਦਾ ਨਾਂ ਲੈਣ ਤੋਂ, ਪਾਰਟੀ ਦੇ ਮਤਲਬ ਲੋਕਾਂ ਵੀ ਜਾਣ ਤੋਂ ਤਾਂ ਕੋਈ ਹਟਾ ਨਹੀਂ ਸਕਦਾ। ਮਤਲਬ ਮੈਂ ਤੁਹਾਨੂੰ ਹਟਾਉਣ ਦਾ ਜਿਹੜਾ ਤਰੀਕਾ, ਉਹ ਬਿਲਕੁਲ ਇੱਕ ਜਿਵੇਂ ਪ੍ਰਾਈਵੇਟ ਲਿਮਟਿਡ ਕੰਪਨੀ ਚੋਂ ਲੋਕਾਂ ਨੂੰ ਹਟਾਈ ਦਓ ਆ। ਤਾਂ ਹੁਣ ਬੀਬੀ ਚੀਮਾ ਹੋਰੀ ਬੈਠੇ ਨੇ, ਜੋ ਇਹਨਾਂ ਤੇ ਗੱਲਾਂ ਦੱਸੀਆਂ, ਇਹ ਵਰਕਰਾਂ ਦਾ ਇੱਕ ਰੋਸ ਸੀ, ਵਰਕਰਾਂ ਦੇ ਇੱਕ ਰੰਜਿਸ਼ ਸੀ, ਜਿਹੜੀ ਗੱਲ ਉਹ ਲੋਕਾਂ ਦੀ ਪਹਿਚਾਣ ਨਹੀਂ ਸਕੇ।
ਇੱਕ ਕਾਨੂੰਨੀ ਲੜਾਈ ਲੜਨ ਦੀ ਸੋਚੀ ਹੈ ਕੁਛ ਤੁਸੀਂ?
ਇਹ ਪਹਿਚਾਣਨ ਲਈ ਅਸੀਂ ਉਹਨਾਂ ਕਹਿੰਦੇ ਹਾਂ। ਚਲੋ। ਹਾਂਜੀ,
ਅੱਗੇ ਕਾਨੂੰਨੀ ਲੜਾਈ ਲੜਨੀ ਪਈ ਤਾਂ ਉਹ ਵੀ?
ਕਾਨੂੰਨੀ ਲੜਾਈ ਬਾਰੇ ਤਾਂ ਨਹੀਂ ਅਸੀਂ ਇਹਦੇ ਬਾਰੇ ਸੋਚਿਆ। ਅਸੀਂ ਸੋਚਦੇ ਹਾਂ ਵੀ ਜਨਤਾ ਦੀ ਕਚਹਿਰੀ ਜਿਹੜੀ ਆ, ਉਹੀ ਅਸਲ ਮਾਇਨਿਆਂ ਵਿੱਚ ਫੈਸਲਾ ਕਰੇਗੀ।